ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਰਾਜਵਿੰਦਰ।
ਸਤਿ ਸ਼੍ਰੀ ਅਕਾਲ ਜੀ। ਸਰ, ਉਹ ਕੱਲ ਮੇਰਾ ਪਰ 11 ਤਰੀਕ ਨੂੰ ਪਰਸੋਂ ਟ੍ਰਾਇਲ ਸੀਗਾ ਜੀ, ਤੇ ਉਹਦੇ ਵਾਸਤੇ ਤੁਹਾਨੂੰ ਮੈਸੇਜ ਕੀਤਾ ਸੀ ਕਿ ਮੈਂ ਕਿਹਾ ਚਲੋ ਸਰ ਨੂੰ ਦੱਸ ਦਈਏ ਇੱਕ ਵਾਰੀ।
ਹਾਂਜੀ ਹਾਂਜੀ।
ਹਾਂ।
ਕੀ ਬਣਿਆ ਬੱਚੇ?
ਟ੍ਰਾਇਲ ਹੋ ਗਿਆ ਸੀ ਸਰ ਆਪਣਾ ਜੀ।
ਓਕੇ ਓਕੇ, ਬਹੁਤ ਬਹੁਤ ਵਧਾਈਆਂ ਤੈਨੂੰ।
Thank you ਜਨਾਬ। ਸਰ, ਬਾਕੀ ਦਾ ਸਭ ਠੀਕ ਸੀਗਾ ਜੀ, ਥੋੜਾ ਲੌਂਗ ਜੰਪ ਦੀ ਦਿੱਕਤ ਆ ਰਹੀ ਸੀ। ਰਨਿੰਗ ਵਗੈਰਾ ਤਾਂ ਮੰਨ ਲਓ 6:25 ਪੂਰੇ ਪੂਰੇ ਟਾਈਮ 'ਚ ਹੀ ਹੋਈ ਆਪਣੀ। ਵੀ ਜ਼ਿਆਦਾ ਇੱਕ ਜ਼ਿਆਦਾ ਪਹਿਲਾਂ ਤਿਆਰੀ ਨਹੀਂ ਸ਼ੁਰੂ ਕੀਤੀ ਸੀ, 27 28 ਤਰੀਕ ਨੂੰ ਜਦੋਂ ਆਨਸਰ ਕੀ ਆਈ ਆ ਫਾਈਨਲ, ਤਾਂ ਉਸ ਤੋਂ ਬਾਅਦ ਹੀ ਤਿਆਰੀ ਸਟਾਰਟ ਕੀਤੀ ਸੀ। ਤੇ ਮੈਨੂੰ ਥੋੜਾ ਲੌਂਗ ਤੇ ਹਾਈ ਜੰਪ ਦੀ ਦਿੱਕਤ ਸੀਗੀ ਜੀ। ਤੇ ਬਾਕੀ ਮੈਂ ਤੁਹਾਡੀਆਂ ਵੀਡੀਓਜ਼ ਦੇਖੀਆਂ ਸੀਗੀਆਂ ਜਿਹੜੀਆਂ YouTube channel ਤੇ ਆ, ਤੇ ਕੁਛ ਉਹਦਾ ਵੀ ਬੈਨੀਫਿਟ ਹੋਇਆ। ਬਾਕੀ ਉੱਥੋਂ ਦਾ ਸਟਾਫ ਚੰਗਾ ਸੀਗਾ ਜੀ, ਜਿਹੜੇ ਮੰਨ ਲਓ ਮੈਡਮ ਜਾਂ ਸਰ ਜਿਹੜੇ ਸੀਗੇ ਸਾਡੇ ਨਾਲ ਹੀ, ਕਾਫੀ ਕੋਆਪਰੇਟਿਵ ਸੀਗੇ। ਤੇ ਉਹਨਾਂ ਨੇ ਦੱਸਿਆ, ਮੇਰਾ ਲੌਂਗ ਜੰਪ ਥਰਡ ਟਾਈਮ 'ਚ ਹੋਇਆ ਜੀ।
ਓਕੇ।
ਫਸਟ ਟਾਈਮ ਤਾਂ ਫੁੱਟ 1.5 ਫੁੱਟ ਪਿੱਛੇ ਹੀ ਰਹਿ ਗਿਆ ਸੀ, ਪੂਰਾ ਲੱਗਿਆ ਨਹੀਂ ਹੈ ਲੌਂਗ ਜੰਪ। ਤੇ ਸੈਕੰਡ ਟਾਈਮ 'ਚ ਥੋੜਾ ਫਾਉਲ ਹੋ ਗਿਆ। ਪਹਿਲਾਂ ਤਾਂ ਉਹਨਾਂ ਨੇ ਵਾਈਟ ਦੇਦਾ ਸੀਗਾ ਜੀ ਸਿਗਨਲ, ਤੇ ਬਾਅਦ 'ਚ ਉਹ ਹਲਕਾ ਕੱਟ ਸੀਗਾ, ਜਿਹੜੀ ਆਪਣੀ ਫਾਈਨਲ ਡੈਸਟੀਨੇਸ਼ਨ ਵਾਲੀ ਲਾਈਨ ਲੱਗੀ ਹੁੰਦੀ ਹੈ ਜੀ, ਤਾਂ ਉਹ ਹਲਕੀ ਜੀ ਕੱਟ ਹੋ ਗਈ ਸੀ। ਤਾਂ ਬਾਅਦ ਚ ਉਹਨਾਂ ਨੇ ਫਿਰ ਰੈੱਡ ਵਾਲਾ ਉਹ ਕਰਤਾ, ਫਲੈਗ ਕਰਤਾ ਜੀ, ਜਿਹੜੇ ਉਹ ਸਰ ਖੜੇ ਸੀ, ਤੇ ਉਹ ਕਹਿੰਦੇ ਨਹੀਂ ਨਹੀਂ, ਦੁਬਾਰਾ ਲਾਉਣੀ ਪੈਣੀ ਹੈ ਜੀ।
ਅੱਛਾ।
ਤਾਂ ਉਸ ਚੱਕਰ 'ਚ ਫਿਰ ਤੀਜੀ ਵਾਰ ਹੋ ਗਿਆ ਸੀ ਕਲੀਅਰ ਜੀ, 4-6 ਇੰਚ ਅੱਗੇ ਲੰਘ ਗਏ ਸੀ ਆਪਾਂ।
ਚਲੋ, ਗੁੱਡ ਗੁੱਡ।
ਜੀ।
ਬਹੁਤ ਵਧੀਆ ਬੱਚੇ, ਬਹੁਤ ਘੱਟ ਬੱਚੇ ਹੁੰਦੇ ਨੇ ਜਿਹੜਾ ਹਨਾ YouTube ਦੇ ਥਰੂ ਜਾਂ ਇਦਾਂ ਹਨਾ ਦੂਰ ਬੈਠੇ ਵੀ ਸਿੱਖ ਕੇ ਕਰ ਪਾਉਂਦੇ ਨੇ।
ਹਾਂਜੀ ਸਰ।
ਕਿਉਂਕਿ ਨਹੀਂ ਫਿਜ਼ੀਕਲ
ਮੈਂ ਤੁਹਾਡੇ ਨਾਲ ਪਹਿਲਾਂ ਹੀ ਸਰ ਗੱਲ ਕੀਤੀ ਸੀ ਉਦੋਂ ਜਦੋਂ ਰਿਜ਼ਲਟ ਆਇਆ ਸੀ, ਆਨਸਰ ਕੀ ਆਈ ਸੀ, ਤਾਂ ਤੁਸੀਂ ਕਹਿ ਰਹੇ ਸੀ ਕਿ ਇੱਥੇ ਆਉਣ ਦਾ, ਤੇ ਫਿਰ ਮੇਰਾ ਥੋੜਾ ਘਰੋਂ ਇਧਰੋਂ ਸੈਟਅਪ ਜਿਹਾ ਨਹੀਂ ਬਣਿਆ ਆਉਣ ਦਾ ਜੀ।
ਅੱਛਾ।
ਇਸੇ ਕਰਕੇ ਫਿਰ ਬਾਅਦ ਚ ਮੈਂ ਤੁਹਾਡੀਆਂ YouTube ਤੇ ਵੀਡੀਓਜ਼ ਵਗੈਰਾ ਦੇਖੀਆਂ ਜੀ, ਤੇ ਰਨਿੰਗ ਦੇ ਜਿਹੜੇ ਮੈਥਡ ਵਗੈਰਾ। ਜੀ ਤਾਂ ਕਰਦਾ ਸੀ ਕਿ ਆਈਏ ਇੱਥੇ ਆ ਕੇ ਅਕੈਡਮੀ ਆ ਕੇ ਰਹਿ ਕੇ ਕਰੀਏ, ਚਲੋ ਬੇਸ਼ੱਕ ਲਾਸਟ ਵਾਲਾ ਮਹੀਨਾ ਹੀ ਲਾ ਲੈਂਦੇ ਇੱਕ ਹੀ।
ਹਾਂ ਹਾਂ ਹਾਂ।
ਤੇ ਪਰ ਥੋੜਾ ਨਹੀਂ ਬਣਿਆ ਚਾਂਸ ਆਉਣ ਦਾ ਜੀ। ਤੇ ਬਾਕੀ ਤੁਹਾਡੀਆਂ ਵੀਡੀਓਜ਼ ਬਹੁਤ ਹੈਲਪਫੁਲ ਆ ਸਰ, ਵੀ ਜਿਹੜੇ ਬੱਚੇ ਨਹੀਂ ਆ ਸਕਦੇ ਅਕੈਡਮੀ ਆ ਕੇ ਜੁਆਇਨ ਨਹੀਂ ਕਰ ਸਕਦੇ, ਜਾਂ ਕੋਈ ਫਾਈਨੈਂਸ਼ੀਅਲੀ ਕੁਛ ਕੁਛ ਹੁੰਦੇ ਆ ਕਿ ਨਹੀਂ ਚਲੋ ਵੈਸੇ ਮੇਰੀ ਤਰ੍ਹਾਂ ਵੀ ਟਾਈਮ ਨਹੀਂ ਮਿਲਦਾ ਜਾਂ ਕਿਵੇਂ ਵੀ ਕਰਕੇ ਹੀ ਕਰੋ, ਤਾਂ ਉਸ ਤਰ੍ਹਾਂ ਉਹਨਾਂ ਨੂੰ ਬਹੁਤ ਹੈਲਪ ਮਿਲਦੀ ਹੈ।
ਬਸ ਬਸ, ਤੁਹਾਡੇ ਪਿਆਰ ਕਰਕੇ ਆਪਾਂ ਇਹੀ ਚੀਜ਼ ਆ ਮੋਟੀਵੇਸ਼ਨ ਜਿਹੜੀ ਹੈ ਨਾ, ਹਰ ਰੋਜ਼ ਆਪਾਂ ਵੀਡੀਓਜ਼ ਅਪਲੋਡ ਕਰਦੇ ਹਾਂ ਸਾਰਾ ਹਨਾ ਬਿਨਾਂ, ਕਿਉਂਕਿ ਇੱਕ ਬੱਚੇ ਦਾ ਗੁੱਡ ਰਿਵਿਊ ਮੈਨੂੰ ਇਹ ਹੁੰਦਾ ਕਿ ਹਾਂ ਚਾਹੇ 1000 ਬੱਚਾ ਦੇਖੇ, ਇੱਕ ਬੱਚੇ ਨੂੰ ਬੈਨੀਫਿਟ ਮਿਲ ਰਿਹਾ, it's good ਹੈ ਨਾ, ਮੈਨੂੰ ਨਹੀਂ ਕਾਫੀ ਹੈ।
ਹਾਂਜੀ ਹਾਂਜੀ। ਜੀ ਜੀ, ਬਹੁਤ ਬੈਨੀਫਿਟ ਹੈ ਸਰ। ਇੱਕ ਅਣਜਾਣ ਬੱਚਾ ਇੱਥੋਂ ਗਰਾਊਂਡ ਚੋਂ ਵੈਸੇ ਤਿਆਰੀ ਕਰਕੇ ਜਾਂਦਾ, ਉਹ ਉੱਥੇ ਜਾ ਕੇ ਹਾਈ ਜੰਪ ਲੌਂਗ ਜੰਪ ਚੋਂ ਰਹਿ ਜਾਂਦਾ। ਮੇਰੇ ਪਿੰਡੋਂ ਇੱਕ ਮੁੰਡਾ ਮੇਰੇ ਨਾਲ ਹੀ ਗਿਆ ਸੀ 11 ਤਰੀਕ ਨੂੰ, ਉਹਦਾ ਵੀ ਫਿਜ਼ੀਕਲ ਟ੍ਰਾਇਲ ਸੀ। ਤਾਂ ਮੰਨ ਲਓ ਵੀ ਉਹ ਕਿਸੇ ਅਕੈਡਮੀ ਨਾ ਜੁਆਇਨ ਕਰਕੇ, ਅਸੀਂ ਇਕੱਠੀ ਪ੍ਰੈਕਟਿਸ ਕਰਦੇ ਸੀ, ਤੇ ਸ਼ਾਇਦ ਤੁਹਾਡੀਆਂ ਵੀਡੀਓ ਵਗੈਰਾ ਉਹਨਾਂ ਨੇ ਨਾ ਦੇਖੀਆਂ ਹੋਣੀ, ਉਹ ਅੱਗੇ ਪਿੱਛੇ ਟਾਈਮ 'ਚ ਆਉਂਦਾ ਸੀ ਮੇਰੇ ਨਾਲ ਉਹ ਗਰਾਊਂਡ 'ਚ ਹੀ।
ਤਾਂ ਉਹ ਬੱਚੇ ਦਾ ਮੰਨ ਲਓ ਵੀ ਰੇਸ ਕਲੀਅਰ ਸੀਗੀ ਤੇ ਲੌਂਗ ਜੰਪ ਦੇ ਵਿੱਚ ਇੱਕ ਵਾਰ ਫਾਉਲ ਹੋ ਗਿਆ, ਇੱਕ ਵਾਰ ਅਪਰੋਚ ਨਹੀਂ ਕਰ ਸਕਿਆ, ਮੰਨ ਕੇ ਚਲੋ ਵੀ ਪੂਰਾ ਉੱਥੇ ਲਾਈਨ ਤੱਕ ਨਹੀਂ ਕ੍ਰਾਸ ਸਕਿਆ। ਤੀਜੀ ਵਾਰ ਕਹਿੰਦਾ ਵੀ ਮੈਥੋਂ ਜੰਪ ਨਹੀਂ ਲੱਗਿਆ, ਮੈਂ ਸਿੱਧਾ ਹੀ ਲੰਘ ਗਿਆ ਬਸ। ਹੌਸਲਾ ਟੁੱਟ ਜਾਂਦਾ ਜੀ ਬੱਚੇ ਦਾ।
ਹਾਂ, ਇਹੀ ਚੱਕਰ ਆ ਬੱਚੇ, ਤਾਂ ਹੀ ਆਪਾਂ ਬੱਚਿਆਂ ਨੂੰ, ਕਿਉਂਕਿ ਹਰੇਕ ਬੱਚੇ ਨੂੰ ਨਹੀਂ ਮਿਲਦੀ ਗਾਈਡੈਂਸ ਸਹੀ, ਹੈ ਨਾ?
ਜੀ।
ਤਾਂ ਉਹੀ ਆਪਾਂ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿੰਨਾ ਹੋ ਸਕੇ ਮੈਂ ਆਪਣੇ ਵੱਲੋਂ ਐਫਰਟ ਕਰਦਾ ਕਿ ਵੱਧ ਤੋਂ ਵੱਧ ਵੀਡੀਓਜ਼ ਪਾ ਕੇ ਥਰੂ, ਹੈ ਨਾ, ਗਾਈਡੈਂਸ ਦਿੱਤੀ ਜਾਵੇ।
ਹਾਂਜੀ ਹਾਂਜੀ।
ਚੀਜ਼ਾਂ।
ਬਾਕੀ ਮੈਂ ਉਹਨਾਂ ਨੂੰ ਵੀ ਦੱਸਿਆ ਸੀ ਕਿ ਅਗਲੀ ਵਾਰ ਜੇ ਟਰਾਈ ਕਰੋਗੇ ਤਾਂ ਥੋੜਾ ਸਰ ਨਾਲ, ਮੰਨ ਲਓ ਵੀ ਤੁਹਾਡਾ ਨੰਬਰ ਵਗੈਰਾ ਦਿੱਤਾ, ਸ਼ੇਅਰ ਕੀਤਾ ਸੀ ਉਹਨਾਂ ਨਾਲ ਕਿ ਸਰ ਨਾਲ ਉੱਥੇ ਅਕੈਡਮੀ ਚੱਲ ਜਾਓ, ਜੇ ਇੱਕ ਮਹੀਨਾ ਵੀ ਉੱਥੇ ਉਹਨਾਂ ਕੋਲ, ਸਰ ਕੋਲ ਟ੍ਰੇਨਿੰਗ ਕਰ ਲਓਗੇ ਤਾਂ ਬਹੁਤ ਬੈਨੀਫਿਟ ਹੈ। ਮੰਨ ਕੇ ਚਲੋ ਵੀ ਜਿੰਨਾ ਆਪਾਂ ਨੂੰ ਪੇਪਰ, ਮੰਨ ਲਓ ਵੀ ਪੇਪਰ ਦੀ ਵੈਲਿਊ ਆ, ਉਨੀ ਫਿਜ਼ੀਕਲ ਦੀ ਵੈਲਿਊ ਸਰ ਇਹਦੇ 'ਚ।
ਬਿਲਕੁਲ ਬੱਚੇ, ਬਿਲਕੁਲ, ਇਹ ਗੱਲ ਸਹੀ ਕਹੀ ਹੈ ਤਾਂ।
ਹਾਂਜੀ।
ਕਿਉਂਕਿ ਵਧੀਆ ਨੰਬਰ ਲੈ ਕੇ ਬਾਅਦ ਦੇ ਵਿੱਚ, ਹਨਾ, ਫਿਜ਼ੀਕਲ ਨਾ ਪਾਸ ਹੋ, ਉਹਦਾ ਫਿਰ ਕੋਈ ਬੈਨੀਫਿਟ ਨਹੀਂ ਉਹਦਾ।
ਹਾਂਜੀ ਹਾਂਜੀ, ਉਹਦਾ ਕੋਈ ਫਾਇਦਾ ਨਹੀਂ ਹੈ ਸਰ ਫਿਰ।
ਜੀ।
ਜੀ।
ਚਲੋ ਕੋਈ ਨਾ ਬੱਚੇ, ਬਹੁਤ ਬਹੁਤ thank you ਤੁਹਾਡਾ, ਹਨਾ, ਇੰਨਾ ਪਿਆਰ ਦੇਣ ਦੇ ਲਈ, ਸਪੋਰਟ ਦੇਣ ਦੇ ਲਈ।
ਜੀ ਜੀ, thank you ਜਨਾਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਵੀਡੀਓਜ਼ ਵਗੈਰਾ ਜਿਹੜੀਆਂ ਚੈਨਲ ਤੇ ਅਪਲੋਡ ਕਰ ਦਿੰਦੇ ਹੋ, ਉਹਦਾ ਬਹੁਤ ਬੈਨੀਫਿਟ ਮਿਲਦਾ ਸਰ। ਬਹੁਤ ਬੱਚੇ, ਮੈਂ ਨਹੀਂ ਕਹਿ ਰਿਹਾ, ਹੋਰ ਵੀ ਬਹੁਤ ਬੱਚੇ ਹੋਣੇ ਜਿਹੜੇ ਮੰਨ ਲਓ ਵੀ ਇਦਾਂ ਚੈਨਲ ਤੇ ਦੇਖਦੇ ਆ ਤੇ ਉਹ ਤੋਂ ਬਾਅਦ ਮੰਨ ਲਓ ਵੀ ਟ੍ਰਾਇਲ ਵਗੈਰਾ ਕਲੀਅਰ।
ਹਾਂਜੀ ਹਾਂਜੀ ਹਾਂ ਹਾਂ ਮੋਸਟਲੀ ਹੈਗੇ ਸਾਰੇ ਮਤਲਬ ਰਿਵਿਊ ਬਹੁਤ ਘੱਟ ਬੱਚੇ ਕਰਦੇ ਆ ਇਦਾਂ, ਹਨਾ, ਕਈ।
ਜੀ। ਜੀ, ਕਰਨਾ ਚਾਹੀਦਾ ਸਰ, ਜੇ ਕੋਈ ਚੀਜ਼ ਚੰਗੀ ਹੈ ਤਾਂ ਉਹਨੂੰ ਸਲਾਹੁਣਾ ਵੀ ਚਾਹੀਦਾ, ਜੇ ਮਾੜੀ ਹੈ ਤਾਂ ਉਹਨੂੰ ਮਾੜਾ ਕਹਿਣਾ ਚਾਹੀਦਾ ਜੀ। ਮੰਨ ਲਓ ਜਿੱਥੋਂ ਆਪਾਂ ਨੂੰ ਕੋਈ ਫਾਇਦਾ ਹੁੰਦਾ ਤਾਂ ਉਹ ਚੀਜ਼ ਅੱਗੇ ਆਪਾਂ ਕਿਸੇ ਨੂੰ ਦੱਸਾਂਗੇ ਤਾਂ ਅੱਗੇ ਉਹਦਾ ਹੋਰ ਬੱਚਿਆਂ ਨੂੰ ਕਿਸੇ ਨੂੰ ਬੈਨੀਫਿਟ ਹੋਏਗਾ ਜੀ।
ਬਿਲਕੁਲ ਮੈਂ ਇਹੀ ਕਹੂੰਗਾ, ਜਿਹੜੇ ਵੀ ਬੱਚੇ ਹੁਣ ਆਹ ਦੇਖ ਰਹੇ ਰਿਕਾਰਡਿੰਗ YouTube ਤੇ, ਹਨਾ, ਸਾਰਾ ਦੇਖ ਰਹੇ ਨੇ, ਤਾਂ ਜ਼ਰੂਰ, ਕਿਉਂਕਿ ਦੇਖੋ ਚੰਗੇ ਕੰਮ ਦੀ ਸਲਾਹਨਾ ਜਿਵੇਂ ਬੱਚੇ ਨੇ ਕਿਹਾ ਨਾ, ਜ਼ਰੂਰੀ ਹੈ ਕਰਨੀ।
ਉਹ ਬਿਹਤਰ ਹੈ ਸਭ ਲਈ। ਜੀ। ਹਾਂਜੀ ਹਾਂਜੀ।
ਤੁਹਾਡੀ ਆਹੀ ਹੁਣ ਬੱਚੇ ਦੇ ਇੱਕ ਰਿਵਿਊ ਦੇ ਨਾਲ ਮੈਨੂੰ ਬਹੁਤ ਸਾਰੀ ਮੋਟੀਵੇਸ਼ਨ ਮਿਲੀ ਹੈ ਕਿ ਹਾਂ ਚਲੋ, ਹਨਾ, ਕਿ ਆਪਾਂ ਹੋਰ ਤੋਂ ਅੱਗੇ ਤੋਂ ਅੱਗੇ ਹੋਰ ਵਧੀਆ ਕੰਟੈਂਟ ਲੈ ਕੇ ਆਈਏ, ਜਿੰਨੀ ਹੋ ਸਕੇ ਨੌਲੇਜ ਪ੍ਰੋਵਾਈਡ ਕਰੀਏ। ਜੇ ਉਹੀ ਆ ਹੁਣ ਵਧੀਆ ਕਮੈਂਟਸ ਵਗੈਰਾ ਕਰੋਗੇ, ਵਧੀਆ ਰਿਵਿਊ ਦੋਗੇ ਸਾਰਾ, ਤਾਂ ਆਪਾਂ ਹੋਰ ਵਧੀਆ ਅੱਗੇ ਤੋਂ ਅੱਗੇ ਆਪਾਂ ਲੈ ਸਕਦੇ ਹਾਂ।
ਹਾਂਜੀ।
ਹਨਾ, ਕੋਈ ਨਾ ਬੱਚੇ, thank you so much.
ਠੀਕ, thank you, thank you, okay.